ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਕੀ ਆਪਣਾ?
ਨਾਮ ਦਰਸ਼ਨ ਆ ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ?
9878809216।
9878809216।
09216।
ਜਿਹੜੀ ਦਰਸ਼ਨ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨਾ, ਇਹ ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਹੈ ਤੇ ਹੁਣ ਹਾਜ਼ਰ ਦੁੱਧ ਕਿੰਨਾ ਗਾ?
12 ਕਿਲੋ ਜਮਾ ਨੈਟ ਫਿੱਟ ਤਿਆਰ ਆ ਬਾਈ। ਚਾਹੇ ਚਾਰ ਡੰਗ ਚੋਲੇ ਮੈਂ ਕਹਿੰਦਾ ਬਾਈ, ਚਾਹੇ ਚਾਰ ਡੰਗ ਜੋਖ ਕੇ ਲੈ ਜਾ
12 ਕਿਲੋ ਦੁੱਧ ਹੈ, ਨੈਟ ਫਿੱਟ ਹਾਜ਼ਰ ਆ। ਕੰਡਾ ਲੈ ਕੇ ਆਪਦਾ ਜੋਖ ਸਕਦਾ ਵੀਰ। ਦੋਸਤੋ, ਕਿਲੋ ਵਾਲਾ 12, ਲੀਟਰਾਂ ਵਾਲਾ 13 ਤੇ ਚੋਣ ਚਵਾ ਦੀ ਇੱਕ ਨੰਬਰ ਦਰਸ਼ਨ।
ਇੱਕ ਨੰਬਰ ਆ ਬਾਈ, ਚਾਹੇ ਜਵਾਬ ਪੀ
ਦੋਸਤੋ, ਬੱਚਾ ਲਾਇਆ ਹੋਇਆ ਮੱਝ ਨੂੰ ਆਪਣਾ, ਸ਼ਾਮ ਦੀ ਚਵਾਈ ਪ੍ਰੋਪਰ ਰੋਕੀ ਹੋਈ ਹੈ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 6, 6:15 ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦਰਸ਼ਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਓ। ਦਰਸ਼ਨ ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਮੱਝ ਆ ਦੋਸਤੋ, ਵੱਡਾ ਢਾਂਚਾ, ਕੋਈ ਛੋਟੀ ਨਹੀਂ ਹੈਗੀ। ਕਹਿਣ ਨੂੰ ਵੀਰ ਕਹਿੰਦਾ ਆਪਾਂ ਦੂਜਾ ਸੂਆ ਕਹਿ ਦਈਏ ਨਹੀਂ, ਪਰ ਜਿਹੇ ਜੀ ਡਿਟੇਲ ਆਪਾਂ ਨੂੰ ਮਾਲਕਾਂ ਨੇ ਦਿੱਤੀ ਆ ਉਹੋ ਜਿਹੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇ ਰਹੇ ਹਾਂ। ਚੋਣ ਚਵਾ ਦੀ ਹੈਗੀ ਇੱਕ ਨੰਬਰ, ਬਰੀਕ ਸਕਿਨ ਆ ਦੋਸਤੋ, ਸਿੰਗਲ ਹੱਡੀ ਦੀ ਮੱਝ ਹੈ, ਚੰਗਾ ਕੱਦ ਕਾਠ ਹੈ ਤੇ ਦੁੱਧ 12 ਕਿਲੋ ਵੀਰ ਕਹਿੰਦਾ ਹੁਣ ਐਨ ਕੰਡੇ ਵਾਲਾ ਬਿਲਕੁਲ ਹਾਜ਼ਰ ਤੇ ਚੋਣ ਚਵਾ ਦੀ ਓਕੇ। ਧਾਰਾਂ ਮਾਰ ਕੇ ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਤੇ ਦਰਸ਼ਨ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਇਹਦਾ ਜੈਸ ਨੋ ਵਾਲਾ?
ਬਾਈ ਮੁੱਲ ਇੱਕ 40 45 ਕਰਾਇਆ ਵੀ, ਇੱਕ 30 ਚ ਛੋੜ ਹੀ ਕਰਨੀ ਆ ਬਸ।
ਦੋਸਤੋ, ਮੁੱਲ 1.40 45 ਕਿੰਨਾ ਮਰਜ਼ੀ ਕਰਾ ਲਓ, 1,30,000 ਚੋਂ ਛੋੜ ਕਰਾਂਗੇ। ਦਰਸ਼ਨ, ਬੱਚਾ ਲਾ ਕੇ ਸਾਰੀ ਪ੍ਰੋਪਰ ਚਵਾਈ ਕਰਕੇ ਦਿਖਾ ਦੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੋਵੇ ਤਾਂ ਬੇਝਿਜਕ ਹੋ ਕੇ ਦੋਸਤੋ ਮੰਗਾ ਸਕਦੇ ਹੋ। ਕੱਦ ਕਾਠ ਪੱਖੋਂ ਤੁਹਾਨੂੰ ਆਪਾਂ ਦੱਸ ਦਈਏ ਵੀ ਛੋਟੀ ਨਹੀਂ ਹੈਗੀ, ਫੁੱਲ ਵੱਡਾ ਕੱਦ ਕਾਠ ਆ ਤੇ ਚੋਣ ਚਵਾ ਤੁਹਾਡੇ ਸਾਹਮਣੇ ਹੀ ਆ ਜਾਣਾ, ਕਿਉਂਕਿ ਧਾਰਾਂ ਮਾਰ ਕੇ ਪੂਰੀ ਲਾਈਵ ਵੀਡੀਓ ਕਵਰ ਕਰਕੇ ਦਿਖਾਵਾਂਗੇ। ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਹੈ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਇਸ ਤਰ੍ਹਾਂ ਦੀਆਂ ਸੀਲ ਸ਼ਾਂਤ ਠੰਡੇ ਸੁਭਾਅ ਵਾਲੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਬਾਕੀ ਰੇਟ ਵੀਰ ਨੇ ਜੈਨੂਇਨ ਕੀਤਾ ਦੋਸਤੋ, 1,30,000 ਦੀ ਵੀਰ ਕਹਿੰਦਾ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। 1,30,000 ਚੋਂ ਮੁੱਲ 1,45,000 50 40 ਕੁਛ ਕਰਾ ਲਓ, ਕਹਿੰਦਾ ਵੀਰ ਕਹਿੰਦਾ ਵੀ 1,30,000 ਦੀ ਜੈਸ ਨੂੰ ਦੇਵਾਂਗੇ। ਦਰਸ਼ਨ ਵੀਰੇ, ਬੰਨ ਕੇ ਮਾਰ ਕੇ ਦਿਖਾ ਦੇ ਧਾਰਾਂ ਤੇ ਚਵਾਈ ਕਰਕੇ ਦਿਖਾ ਦੇ ਪ੍ਰੋਪਰ। ਦੋਸਤੋ, ਆਹ ਦੇਖ ਸਕਦੇ ਹੋ, ਬਾਲਟੀ ਬਿਲਕੁਲ ਖਾਲੀ ਹੈ, ਚਵਾਈ ਦੀ ਹੈਗੀ ਇੱਕ ਨੰਬਰ, ਪੋਲੀ ਭੂਕ ਵਰਗੀ ਚਵਾਈ ਹੈਗੀ। ਮਗਰ ਲੈ ਚੋਂ ਹੀ ਮਾਰ ਦੇ ਵੀਰੇ। ਦੋਸਤੋ, ਮੂਹਰਲੇ ਮਗਰਲੇ ਚੋਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ। ਲੈਣ ਦੇਣ ਵਾਲਾ ਰੇਟ ਵੀਰ ਕਹਿੰਦਾ ਵੀ ਇਹਦਾ 1,30,000, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ 1,30,000 ਚੋਂ। ਦੋਸਤੋ ਵੀਰ।